ਚਲੋ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਭਾਈ ਦਵਿੰਦਰਪਾਲ ਸਿੰਘ ਜੀ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਭਾਈ ਸਾਹਿਬ ਜੀ, ਅੱਜ ਠਾਠਾ ਮਾਰਦਾ ਇਕੱਠ ਦੱਸਦਾ ਪਿਆ ਹੈ ਕਿ ਬਾਬਾ ਮੇਜਰ ਸਿੰਘ ਦੋ ਤਿੰਨ ਕਿਲੋਮੀਟਰ ਤੋਂ ਅਸੀਂ ਦੇਖਦੇ ਹੁੰਦੇ ਵੀ ਪੈਰ ਰੱਖਣ ਨੂੰ ਜਗ੍ਹਾ ਨਹੀਂ ਆ। ਸਾਨੂੰ ਮੇਰੇ ਹਿਸਾਬ ਨਾਲ ਡੇਢ ਘੰਟਾ ਇੱਥੋਂ ਤੱਕ ਪਹੁੰਚਦਿਆਂ ਲੱਗ ਗਿਆ। ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਚਾਰਨ ਦੇਖੋ ਜੀ ਸੰਗਤ ਜੀ, ਇਹ ਅ, ਜਿਹੜਾ ਬਾਬਾ ਬੀਰ ਸਿੰਘ, ਬਾਬਾ ਦੀਪ ਸਿੰਘ ਜੀ ਉਹਨਾਂ ਦੀ ਜਿਹੜੀ ਸ਼ਤਾਬਦੀ ਮਨਾਈ ਜਿਹੜੀ ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ, ਇਹ ਹਰ ਸਾਲ ਹੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਤੇ ਬਾਕੀ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਵਾ, ਉਹ ਬੜੀ ਵੱਡੀ ਤਾਦਾਦ ਵਿੱਚ ਇਕੱਤਰ ਹੁੰਦੀਆਂ। ਮੈਂ ਸਮਝਦਾ ਵਾਂ ਸਦੀਆਂ ਬਾਅਦ ਕੁੰਭ ਦਾ ਮੇਲਾ ਜਿਹੜਾ ਵਾ ਉਹ ਪ੍ਰਯਾਗਰਾਜ ਦੇ ਵਿੱਚ ਮਨਾਇਆ ਜਾ ਰਿਹਾ, ਤੇ ਇਹ ਜਿਹੜਾ ਨਿਹੰਗਾਂ ਸਿੰਘਾਂ ਦਾ ਕੁੰਭ ਆ, ਇਹ ਹਰ ਸਾਲ ਹੀ ਮਨਾਇਆ ਜਾਂਦਾ। ਸੋ ਸਾਨੂੰ ਆਪਣੇ ਨਾਲ ਭਾਗ ਹੋਣੇ ਚਾਹੀਦੇ ਆ। ਸਾਡੀ ਕੌਮ ਦੇ ਬੜੇ ਅਹ, ਮਤਲਬ ਉੱਚ ਵਿਦਵਾਨ ਵੀ ਆ, ਚੰਗੀ ਸੂਝ-ਬੂਝ ਰੱਖਣ ਵਾਲੇ ਤੇ ਚੰਗੀ ਠਾਠ ਬਾਠ ਰੱਖਣ ਵਾਲੇ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਸਾਡੇ ਝੋਲੀ ਪਾਏ ਆ, ਤੇ ਉਹਨਾਂ ਨੂੰ ਉਹਨਾਂ ਨੂੰ ਸਾਂਭਣਾ ਸਾਡਾ ਨਿੱਜੀ ਫਰਜ਼ ਬਣਦਾ। ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਵੀਰ ਵੱਧ ਚੜ੍ਹ ਕੇ ਇਸ ਲਹਿਰ ਦਾ ਹਿੱਸਾ ਵੀ ਬਣੋ, ਇਸ ਸਮਾਗਮ ਵਿੱਚ ਆਪਣੀ ਸ਼ਮੂਲੀਅਤ ਵੀ ਕਰਿਆ ਕਰੋ ਤੇ ਵੱਧ ਤੋਂ ਵੱਧ ਤਨ ਮਨ ਧਨ ਦੇ ਨਾਲ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਦਾ ਸਾਥ ਦਿਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਦੇ ਜਿਹੜਾ ਇਕੱਤਰ ਇਹਨਾਂ ਨੇ ਇੱਕ ਸਾਡਾ ਵਾਸਤੇ ਇਹਨਾਂ ਨੇ ਪਲੇਟਫਾਰਮ ਤਿਆਰ ਕੀਤਾ ਹੈ ਨਿਸ਼ਾਨੇ ਖਾਲਸਾ ਦੇ ਵਿੱਚ, ਅਸੀਂ ਉਹਦੇ ਹੇਠ ਜਿਹੜਾ ਵਾ ਸਰਪ੍ਰਸਤੀ ਬਣ ਸਕੀਏ।
ਹੈ ਨਾ ਜੀ, ਚਾਰ ਪੰਜ ਦਿਨ ਤੋਂ ਹੀ ਅਸੀਂ ਦੇਖਦੇ ਆ ਰਹੇ ਵੀ ਲਗਾਤਾਰ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਹਾਥੀ, ਊਠ, ਘੋੜੇ, ਗੱਡਿਆਂ ਦੇ ਨਾਲ ਪਾਲਕੀ ਸਾਹਿਬ ਦੀਆਂ ਅਗਵਾਈਆਂ ਕੀਤੀਆਂ ਤੇ ਦੇਖਣ ਯੋਗ ਨਜ਼ਾਰਾ ਬਣਦਾ ਸੀ। ਵਾਕਈ ਪਤਾ ਲੱਗਦਾ ਸੀ ਵੀ ਕੋਈ ਸਾਧੂ ਸੰਤ ਚੱਲ ਰਿਹਾ ਵਾ ਤੇ ਪਿੱਛੇ ਕਾਫਲੇ ਚੱਲ ਰਹੇ ਆ।
ਦੇਖੋ ਜੀ, ਮੈਂ ਜਦੋਂ ਦੀ ਮੇਰੀ ਉਮਰ ਹੋਈ ਹੈ, ਮੈਂ ਐਸਾ ਮਜ਼ਹਬੀ ਸਿੱਖ ਆਗੂ ਰੰਗਰੇਟਾ ਕੋਈ ਨਹੀਂ ਵੇਖਿਆ ਜਿਹੜਾ ਇੰਨੀ ਸੂਝ-ਬੂਝ ਦੇ ਨਾਲ ਜਿਹੜਾ ਆਪਣੇ ਭੈਣ ਭਰਾਵਾਂ ਨੂੰ ਇੱਕ ਮੁੱਠ ਕਰਕੇ ਇਕੱਤਰਤਾ ਵਿੱਚ ਜਾ ਰਹੇ ਆ। ਤੁਸੀਂ ਹਾਥੀ ਘੋੜੇ ਬਹੁਤ ਵੱਡਿਆਂ ਲੈਵਲ ਦੇ ਨਗਰ ਕੀਰਤਨ ਵਿੱਚ ਵੇਖੇ ਹੋਣਗੇ ਤੇ ਇਹ ਨਗਰ ਕੀਰਤਨ ਵੀ ਉਹਨਾਂ ਲੈਵਲਾਂ ਦੇ ਬਰਾਬਰ ਹੋ ਚੁੱਕਾ ਹੈ। ਸਾਡੀ ਕੌਮ ਨੂੰ ਜਦੋਂ ਅ, ਜਿਹੜੀ ਸੁਪਨਾ ਲੈ ਕੇ ਬਾਬਾ ਮੇਜਰ ਜੀ ਚੱਲੇ ਨੇ, ਹਰ ਇੱਕ ਦੇ ਘਰ ਤੱਕ ਜਾ ਰਹੇ ਨੇ, ਤਾਂ ਸੰਗਤ ਵੀ ਉਹਨਾਂ ਦਾ ਮਾਣ ਸਨਮਾਨ ਕਰ ਰਹੀ ਹੈ ਤੇ ਸੰਗਤਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਅਸਲੀ ਜਥੇਦਾਰ ਕੌਣ ਹੈ ਤੇ ਨਕਲੀ ਕਿਹੜਾ ਹੈ। ਅੱਜ ਬਹੁਤ ਦਾਅਵੇਦਾਰੀਆਂ ਕਰਦੇ ਆ ਕਿ ਅ- ਅਸੀਂ ਆ ਜੀ ਫਲਾਣੇ ਜਥੇਦਾਰ, ਅਸੀਂ ਆ ਜੀ, ਸਾਡੀ ਪਹਿ- ਪਹਿਰਾਵਾ ਸਾਡਾ ਵਾ, ਅਹ ਮਤਲਬ ਪਿਛੋਕੜ ਸਾਡਾ ਵਾ, ਸਾਡੇ ਪੁਰਖ ਸੀ ਸਾਡੇ। ਉਹ ਯਾਰ ਗੁਰਬਾਣੀ ਵਿੱਚ ਹੀ ਹੁੰਦਾ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਪਰ ਬਹੁਤ ਘੱਟ ਹੁੰਦੇ ਆ ਜਿਹੜੇ ਪੁੱਤਰ ਤੋਂ ਸੁਪੁੱਤਰ ਹੋਣ ਦਾ ਮਾਣ ਦਰਜ ਕਰਦੇ ਆ। ਉਹ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੇ ਵਿੱਚ ਸਭ ਕੁਝ ਚੀਜ਼ ਨਜ਼ਰ ਆ ਰਹੀ ਹੈ, ਤਾਂ ਬਾਖੂਬੀ ਨਿਭਾ ਵੀ ਰਹੇ।
ਠੀਕ ਹੈ ਜੀ। ਇਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਹ ਦੋ ਸੌ ਸੱਠਵਾਂ ਜਿਹੜਾ ਸ਼ਹੀਦੀ ਦਿਹਾੜਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ, ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ।
ਜੀ
ਐਤਕੀ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਪਹਿਲਾਂ ਆਲੇ ਦੁਆਲੇ ਦੇ ਪਿੰਡਾਂ 'ਚ ਜਿਹੜਾ ਉਹ ਅਮ, ਮਾਰਚ ਕੀਤਾ ਗਿਆ ਆ, ਉਸ ਤੋਂ ਬਾਅਦ ਟੂਰਨਾਮੈਂਟ ਕਬੱਡੀ ਕੱਪ ਕੀਤਾ ਗਿਆ ਆ ਔਰ ਅੱਜ ਜਿਹੜੀ ਆ ਉਹ ਬਰਸੀ ਮਨਾਈ ਜਾ ਰਹੀ ਹੈ ਬਾਬਾ ਵੀਰ ਸਿੰਘ ਧੀਰ ਸਿੰਘ ਜੀ ਦੀ। ਇੱਕ ਗੱਲ ਬੜੇ ਅਫਸੋਸ ਨਾਲ ਕਹਿਣੀ ਪੈ ਰਹੀ ਆ, ਬਤੌਰੇ ਨਿਹੰਗ ਸਿੰਘ ਜਥੇਬੰਦੀਆਂ, ਪੰਦਰਾਂ ਜਥੇਬੰਦੀਆਂ ਦਾ ਬਤੌਰੇ ਚੇਅਰਮੈਨ ਭਾਰਤ, ਇੱਕ ਗੱਲ ਮੈਂ ਕਹਿ ਰਿਹਾ ਵੀ ਸ਼ਹੀਦ ਕਿਸੇ ਦੇ ਨਿੱਜੀ ਨਹੀਂ ਹੁੰਦੇ
ਜੀ,
ਮਹਾਂਪੁਰਸ਼ ਸਾਰਿਆਂ ਦੇ ਸਾਂਝੇ ਹੁੰਦੇ ਆ। ਬਾਬਾ ਮਹਿੰਦਰ ਸਿੰਘ ਜੀ ਦੀ ਬਰਸੀ ਹਰ ਸਾਲ ਮਨਾਈ ਜਾਂਦੀ ਹੈ, ਲੇਕਿਨ ਐਤਕੀ ਕੁਝ ਕੁ ਇਸ ਤਰ੍ਹਾਂ ਦੇ ਲੋਕ ਜਿਹੜੇ ਆ, ਜਿਹੜੇ ਬਾਬਾ ਮਹਿੰਦਰ ਸਿੰਘ ਜੀ ਨੂੰ ਨਿੱਜੀ ਸਮਝਦੇ ਆ ਵੀ ਉਹ ਸਿਰਫ ਸਾਡੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਸ਼ਹੀਦਾਂ ਨੂੰ ਵੰਡ ਨਹੀਂ ਸਕਦੇ, ਤੁਸੀਂ ਮਹਾਂਪੁਰਸ਼ਾਂ ਨੂੰ ਵੰਡ ਨਹੀਂ ਸਕਦੇ। ਬਾਬਾ ਮੇਜਰ ਸਿੰਘ ਕੋਈ ਵੱਖ ਨਹੀਂ ਹੈ ਜਾਂ ਬਾਬਾ ਬਲਕਾਰ ਸਿੰਘ ਜੀ ਸੋਢੀ ਸਾਹਿਬ ਕੋਈ ਵੱਖ ਨਹੀਂ ਹੈ।
ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ ਢਪਈਆ, ਗੁਰਦੁਆਰਾ ਨਿਸ਼ਾਨੇ ਖਾਲਸਾ।